ਸੱਜੀ ਸਾਡੀ ਏਜੰਸੀ ਹੈ ਜੀ ਵੈ ਡਾਟਸ ਤੇ ਪੁਰਾਣੀ ਅਸੀਂ ਸ਼ੁਰੂ ਤੋਂ ਟੈਕਾਂ ਦੀ ਏਜੰਸੀ ਸਾਡੀ ਮੈਸੀ ਫਰਮੂਸ਼ਨ ਟੈਕਟਰ ਏਜੰਸੀ ਨਾਲ ਹੁਣ ਆਪਾਂ ਇਲੈਕਟ੍ਰਿਕ ਈ ਰਿਕਸ਼ਾ ਐਂਡ ਟੂ ਵੀਲਰ ਮਤਲਬ ਸਕੂਟੀਆਂ ਜਿਹੜੀਆਂ ਰੱਖੀਆਂ ਜੀ ਉਹ ਸਿਰਫ ਸਰਵਿਸ ਦੇ ਕਰਦੇ ਜੀ ਕੀ ਗੱਲ ਹੋ ਗਈ ਗੱਲ ਸੁਵੇ ਬਸ ਕੱਲ ਸਾਰਾ ਦੀਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜ਼ੀ ਦੇ ਅੰਦਰ ਸਾਰਾ ਕੰਮ ਮਡੇ ਕਰਦੇ ਦੇ ਵਿੱਚ ਦੇ ਤੇ ਪੰਜ ਸਾਢੇ ਪੰਜ 6 ਵਜੇ ਆਪਾਂ ਗਏ ਆ ਗੱਲ ਵੀ ਮੁਰਾ ਵਧੀਆ ਕਲੋਜ਼ ਕਰਕੇ ਗਿਆ ਕੋਈ ਇਹੋ ਜੀ ਗੱਲਬਾਤ ਨਹੀਂ ਰਾਤੀ ਹੋ ਅੱਜ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਤੁਹਾਡਾ ਕਾਫੀ ਸਾਮਾਨ ਚੋਰੀ ਹੋ ਚੁੱਕਾ ਹੈ ਕੀ ਕੀ ਸਾਮਾਨ ਸੀ ਇਹ ਜੀ ਕੁਛ ਤੇ ਅਸੀਂ ਸੱਤ ਬੈਟਰੀਆਂ ਸੀ ਜੀ ਵੱਡੀਆਂ ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ ਦੋ ਦੋ ਮੋਟਰਾਂ ਪੱਖੇ ਦੋ ਤਿੰਨ ਮੋਟਰਾਂ ਪੱਖੇ ਦੀਆਂ ਸੀ ਜਿਹੜੀਆਂ ਮਤਲਬ ਮੰਡੀ ਦੇ ਵਿੱਚ ਪਟਾ ਹਾ ਯੂਜ਼ ਕਰਦੇ ਆ ਸੋ ਨਾਂ ਵੀ ਸਲਾਈ ਵਾਸਤੇ ਉਹਦੀਆਂ ਮੋਟਰਾਂ ਸੀਗੀਆਂ ਜੀ ਔਰ ਵੀ ਨਿਕਾ ਮੋਟਾ ਕਾਫੀ ਸਵਾਣੀ ਕੋ ਉਤਾਰਾ ਤੁਰਾ ਦਾ ਲਗਭਗ 2 ਤੋਂ 2.5 ਲੱਖ ਰੁਪਏ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ ਇਹ ਸੀਸੀਟੀਵੀ ਵੀ ਲੱਗੇ ਕਿੰਦਾ ਕੈਮਰੇ ਚ ਕਿੰਨੇ ਜਨੇ ਆਏ ਔਰ ਕਿੰਨੇ ਲੱਗਦਾ ਕੀ ਲੋਕ ਸੀ ਸਰ ਸੀਸੀਟੀਵੀ ਰਜਿਸਟਰ ਚਲੋ ਦੋਏ ਆਏ ਆ ਪਰ ਬੰਦੇ ਵੱਧ ਲੱਗਦੇ ਆ ਜੀ ਕੋਈ ਉਹਨਾਂ ਕੋ ਸਾਧ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ ਭਾਰੀਆਂ ਹੀ ਉਹ ਇੱਕ ਦੋ ਜੋ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ ਉਜਾੜ ਸਾਰਾ ਹੋਰ ਵੀ ਹੋ ਸਕਦੇ ਬੰਦੇ ਚਾਰ ਪੰਜ ਬੰਦੇ ਹੋ ਸਕਦੇ ਕੋਈ ਨਾ ਕੋਈ ਵੀਕਲ ਗੱਡੀ ਲਿਆਏ ਬਿਲਕੁਲ ਬਿਲਕੁਲ ਜੀ ਕੋਈ ਵੀਕਲ ਤੇ ਹੀ ਜਾ ਸਕਦਾ ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ ਉਹ ਵੀਕਲ ਤੇ ਹੀ ਜਾ ਸਕਦਾ ਇਦਾਂ ਨਹੀਂ ਕਰਦਾ ਅੰਦਰ ਕਿੰਨਾ ਬੜੇ ਸੀ ਉਹ ਸਰ ਕੰਦ ਟੱਪ ਕੇ ਜੀ ਤਾਰ ਲੱਗੀ ਹੋਈ ਆ ਬਕਾ ਦਾ ਕੰਦ ਟੱਪ ਕੇ ਤੋਂ ਕਾਰ ਬਿਲੀ ਤਾਰ ਲੱਗੀ ਉਹਨੂੰ ਕੱਟ ਕੇ ਆ ਹਾਂ ਜੀ ਕੱਟ ਕੇ ਅੰਦਰ ਐਂਟਰੀ ਕੀਤੀ ਆ ਕਿ ਕੀ ਹੁਣ ਮੰਨ ਕਰਦੇ ਹੋ ਤੁਸੀਂ ਹਾਂ ਜੀ ਬਸ ਇਹੀ ਮੰਨ ਸਾਨੂੰ ਸਾਹ ਮੇਰੇ ਜਿਹੜੇ ਚੋਰ ਆਣਾ ਤੇ ਲੱਭੇ ਜਾਣ ਤੇ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਏ। ਪੁਲਿਸ ਨੂੰ ਇਨਫੋਰਮ ਕਰਦੇ ਹਾਂ। ਹਾਂਜੀ ਹਾਂਜੀ ਪੁਲਿਸ ਨੂੰ ਬੋਲਦੇ ਸੀ ਜੀ। ਪਹਿਲੇ ਵੀ ਕੋਈ ਇੱਦਾਂ ਦੀ ਘਟਨਾ ਹੋਈ ਹੈ। ਹਾਂ ਪਹਿਲੇ ਇੱਕ ਵਾਰੀ ਹੋਈ ਹੈ ਜੀ। ਬਸ ਲਗਭਗ 15-20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾ ਤੁੜਾ ਜੀ ਉਹ ਵੀ ਪੁਰਾਣਾ ਸਰਾ ਸਮਾਨ ਸੀਗਾ। ਉਹ ਚੋਰੀ ਹੋਇਆ ਸੀ। ਚਲੋ ਅਹੀਂ ਉਦੋਂ ਥੋੜਾ 15-20 ਹਜ਼ਾਰ ਦਾ ਨੁਕਸਾਨ ਹੀ ਚਾਹੀ ਉਹਨਾਂ ਬਹੁਤਾ ਲੈਟਰੀਨ 에ਰਪੋਰਟ ਦਾ ਜਿਹਾ ਵਗੈਰਾ ਨਹੀਂ ਕਰਾਈ ਚਲੋ ਆਪਣੇ ਲੈਵਲ ਤੇ ਅਹੀਂ ਉਚਰੋ ਕੈਮਰੇ ਨੂੰ ਵੇਚਾ ਕੀਤੇ ਪਰ ਚਲੋ ਸਾਨੂੰ ਕੋਈ ਦਿਸਿਆ ਨਹੀਂ ਹੋਰ ਇਹਦੇ ਵਿੱਚ ਤੇ ਸਾਫ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਈ ਜੀ ਬੰਦੇ ਦੋ ਆ ਗਏ ਲੱਗਦਾ ਕੀ ਉਹੀ ਚੋਰ ਹੋਣਗੇ ਪਹਿਲੇ ਵਾਲੇ ਹਾਂ ਬਿਲਕੁਲ ਜੀ ਉਹੀ ਚੋਰ ਹੋਣਗੇ ਜੀ ਕਿਉਂਕਿ ਉਹਨਾਂ ਨੂੰ ਭੇਜਿਆ ਹੋਣਾ ਅੱਗੇ ਵੀ ਚੋਰੀ ਕੀਤੀ ਆ ਫਿਰ ਉਹੀ ਹੋ ਸਕਦੇ ਕੈਮਰੇ 'ਚ ਨਜ਼ਰ ਆ ਰਹੇ ਲੇਕਿਨ ਕੁਝ ਦੇਰ ਬਾਦ ਉਹਨਾਂ ਨੇ ਉਹ ਕੈਮਰਾ ਦੂਸਰੇ ਪਾਸੇ ਵੀ ਕਰ ਦਿੱਤਾ ਗਿਆ ਹਾਂਜੀ ਹਾਂਜੀ ਬਾਅਦ ਚ ਕੀਤਾ ਗਿਆ ਜੀ ਪਹਿਲਾਂ ਪਰ ਪੁਲਿਸ ਵਾਲੇ ਕੀ ਕਹਿੰਦੇ ਹੁਣ ਬਸ ਪੁਲਸ ਵਾਲੇ ਹਾਂਜੀ ਹਾਂਜੀ ਹੁਣੇ ਫਲਾਜ ਆ ਜੇ ਦੇ ਕੇ ਆਏ ਰਿਪੋਰਟ ਦੇਖੋ ਕਿ ਪੁਲਸ ਆਪਣੀ ਕੀ ਕਾਰਵਾਈ ਕਰਦੀ ਹੈ